ਕਿਵੇਂ, ਕਿਹੜੇ ਕਿਹੜੇ ਚੈਨਲ ਚੱਲਦੇ ਬਈ?
ਪੰਜਾਬੀ ਸਾਰੇ, ਬਾਕੀ ਫ੍ਰੀ ਵਾਲੀ ਤੇ ਚੱਲਦੇ ਨੇ ਉਹ।
ਇੰਨੇ ਉਹਦੇ ਚੱਲਦੇ?
ਚੱਲਦੇ ਨੇ, ਜਿਵੇਂ ਸਟਾਰ ਉਤਸਵ ਨਹੀਂ ਚੱਲਦਾ, ਸੋਨੀ ਭਾਜੀ ਰਿਮੋਟ ਨਹੀਂ ਚੱਲਦਾ, ਉਹ ਵੀ ਚੱਲਦਾ।
ਇੰਨੀ ਜਲਦੀ ਕੋਈ ਐਕਟੀਵੇਸ਼ਨ ਕਰਨਾ ਲੱਗਾ, ਅੱਧਾ ਘੰਟਾ ਲੱਗੂਗਾ, ਘੰਟਾ ਲੱਗੂਗਾ। ਅਸੀਂ ਦੋ ਮਿੰਟਾਂ ਜਲਦੀ ਨੂੰ ਐਕਟੀਵੇਸ਼ਨ ਕਰਕੇ ਫੜਾ ਦਿੰਦੇ ਹਾਂ। ਇਹ ਥੱਲੇ ਮਾਤਾ ਉਹ ਉਹ ਲੱਗ ਜੂਗਾ, ਪੀੜੀ ਹੈ ਜੀ ਨਾਲ ਹਲਕਾ ਹੋ ਜੂਗਾ।
ਡਿਸ਼ ਟੀਵੀ ਦਾ ਜਿੰਗ ਬਕਸਾ ਸੋਲਾਂ ਸੌ ਰੁਪਏ ਵਿੱਚ ਚਾਰ ਸਾਲ ਫ੍ਰੀ ਅਤੇ ਗਿਆਰਾਂ ਸੌ ਰੁਪਏ ਵਿੱਚ ਦੋ ਸਾਲ ਫ੍ਰੀ। ਮਾਨ ਇਲੈਕਟ੍ਰੋਨਿਕਸ ਬੁਢਲਾਡਾ, ਸਾਹਮਣੇ ਗਿਆਨੀ ਸਾਈਕਲ ਨੇੜੇ ਪੁਰਾਣੀਆਂ ਕਚਹਿਰੀਆਂ, ਬੱਸ ਸਟੈਂਡ ਰੋਡ ਚੁੰਗੀ ਵਾਲੀ ਗਲੀ, ਬੱਸ ਸਟੈਂਡ ਰੋਡ ਘੁਮਿਆਰਾਂ ਵਾਲੀ ਗਲੀ ਵਿੱਚ ਅੱਜ ਹੀ ਖਰੀਦੋ ਜਿੰਗ ਬਕਸਾ ਡਿਸ਼ ਟੀਵੀ ਦਾ।